ਬਾਪੂ, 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 ਮੈਂ ਆ ਗਿਆ, ਖੜਾ ਹੋ।
ਆ ਗਿਆ ਪੁੱਤ ਤੂੰ?
ਕਿਵੇਂ ਆ, ਠੀਕ ਹੈ?
ਠੀਕ ਆ, ਹਾਂ।
ਖੜਾ ਹੋ। ਅੱਜ ਤੇਰਾ ਪੁੱਤ ਅੱਜ ਮੈਡਲ ਜਿੱਤ ਕੇ ਲੈ ਕੇ ਆਇਆ ਹੈ।
ਅੱਛਾ।
ਹੋਰ, ਆ ਲੈ ਚੱਕ। ਕਿਉਂ ਬਾਪੂ, ਕਿਵੇਂ ਲੱਗਿਆ ਫਿਰ ਤੈਨੂੰ ਤੇਰੇ ਪੁੱਤ ਦਾ ਮੈਡਲ?
ਮੈਡਲ ਤਾਂ ਪੁੱਤਰਾ ਸੋਹਣਾ। ਤੂੰ ਬੈਠ, ਥੱਕਿਆ ਆਇਆ ਹੋਵੇਂਗਾ।
ਹਾਂ।
ਪੁੱਤਰਾ, ਮੇਰੀ ਗੱਲ ਸੁਣ।
ਹਾਂ ਬਾਪੂ।
ਇਹ ਖੇਡ ਖੜਈ ਆ ਨਾ, ਵੱਡੇ ਲੋਕਾਂ ਦੇ ਚੋਜ ਨੇ। ਤੂੰ ਕੋਈ ਚੰਗੀ ਨੌਕਰੀ ਲੱਭ, ਇਹ ਮੈਡਲਾਂ ਨੇ ਨਾ ਢਿੱਡ ਨਹੀਂ ਭਰਨੇ।
ਨਹੀਂ ਬਾਪੂ, ਹੁਣ ਤਾਂ ਮੈਂ ਸੋਚ ਲਿਆ, ਹੁਣ ਮੈਂ ਵੱਡਾ ਕ੍ਰਿਕਟਰ ਹੀ ਬਣੂ। ਨਾਲੇ ਮਾੜਾ ਮੋਟਾ ਨਹੀਂ, ਜਿਹਦਾ ਨਾਮ ਸਾਰੀ ਦੁਨੀਆ 'ਚ ਗੂੰਜੇ।
ਹਾਂ।
ਤੇਰਾ ਨਾਮ ਰੌਸ਼ਨ ਕਰਨਾ ਮੈਂ।
ਜਾ ਪੁੱਤਰਾ, ਪਹਿਲਾਂ ਦੇਖ ਕੇ ਆ ਗੇਟ 'ਚ ਕੌਣ ਆ।
ਤਾਂ ਬਾਪੂ, ਮੈਂ ਦੇਖਦਾ ਇੱਕ ਮਿੰਟ। ਖੋਲਦੇ ਜੀ, ਖੋਲਦੇ, ਇੱਕ ਮਿੰਟ ਜੀ, ਖੋਲਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ।
ਬਾਪੂ ਘਰੇ ਆ?
ਹਾਂਜੀ, ਹਾਂਜੀ, ਘਰੇ ਹੀ ਆ ਜੀ, ਆਜੋ।
ਸਤਿ ਸ੍ਰੀ ਅਕਾਲ ਬਾਬਾ।
ਬਹਿ ਜਾ ਪੁੱਤਰਾ, ਸਤਿ ਸ੍ਰੀ ਅਕਾਲ। ਲੈ ਪੁੱਤਰਾ, ਨਾਲੇ ਇਹਨੂੰ ਸਾਂਭ ਦੇ ਜਿੱਥੇ ਰੱਖਣਾ ਤੈਂ, ਨਾਲੇ ਆ ਮੁੰਡੇ ਵਾਸਤੇ ਪਾਣੀ ਲਿਆ ਪੀਣ ਨੂੰ।
ਲਿਆਉਣਾ ਬਾਪੂ, ਲਿਆਉਣਾ।
ਬਾਬਾ, ਹੁਣ ਤਾਂ ਬਹੁਤ ਟਾਈਮ ਹੋ ਗਿਆ, ਹੁਣ ਤਾਂ ਮੋੜ ਦੇ ਸਾਡੇ ਪੈਸੇ।
ਪੁੱਤਰਾ, ਤੈਨੂੰ ਪਤਾ ਹੀ ਆ, ਹੁਣ ਥੋੜਾ ਟਾਈਮ ਹੋਰ ਦੇ ਦੇ। ਪਹਿਲਾਂ ਮੇਰੀ ਲੱਤ ਟੁੱਟ ਗਈ ਤੇ ਪੁੱਤਰ ਹੁਣ ਜਵਾਨ ਹੋਇਆਗਾ, ਉਹ ਹੁਣ ਕਿਤੇ ਕਮਾਉਣ ਕਮਾਉਣ ਲੱਗੂਗਾ। ਬਸ ਥੋੜਾ ਟਾਈਮ ਹੋਰ ਖੜ ਜਾਓ ਪੁੱਤ।
ਇੱਕ ਹਫ਼ਤਾ ਬਾਬਾ ਤੈਨੂੰ ਹੋਰ ਦਿੱਤਾ, ਨਹੀਂ ਸਾਡੇ ਪੈਸੇ ਮੋੜ ਦੇ, ਨਹੀਂ ਘਰ ਖਾਲੀ ਕਰ ਦੇ।
ਕੋਈ ਨਾ ਪੁੱਤਰਾ, ਹਫ਼ਤਾ ਹੋਰ ਠਹਿਰ ਜਾਓ।
ਬਾਪੂ, ਕੌਣ ਸੀ ਇਹ?
ਇਹ ਤਾਂ ਪੁੱਤਰਾ ਕਰਜ਼ੇ ਵਾਲਾ ਸੀ, ਆਪਾਂ ਇਹ ਤੋਂ ਕਰਜ਼ਾ ਲਿੱਤਾ ਸੀ।
ਅੱਛਾ।
ਹਾਂ, ਤਾਂ ਹੀ ਤਾਂ ਤੈਨੂੰ ਕਹਿਣਾ ਹੁੰਨਾ ਵੀ ਹਨਾ, ਤੂੰ ਕਿਸੇ ਚੰਗਾ ਕੰਮ ਲੱਭ ਲਾ, ਵੀ ਕਿ ਇਹਨਾਂ ਦਾ ਕਰਜ਼ਾ ਮੋੜਦੇ ਹੋ ਜਾਈਏ।
ਨਹੀਂ ਬਾਪੂ, ਹੁਣ ਤਾਂ ਮੈਂ ਕ੍ਰਿਕਟ ਖੇਡ ਕੇ ਮੈਡਲ ਹੀ ਜਿੱਤਣਾ ਹੈ।
ਉਹ ਤੈਨੂੰ ਇੱਕ ਵਾਰੀ ਕਹੇ ਤੇ ਸਮਝ ਨਹੀਂ ਲੱਗਦੀ ਗੀ? ਘਰੇ ਖਾਣ ਨੂੰ ਆਟਾ ਨਹੀਂ ਹੈਗਾ ਗਾ। ਤੈਨੂੰ ਆ ਮੈਡਲਾਂ ਮੂਡਲਾਂ ਦੀ ਪਈ ਆ ਕੰਜਰ ਕਿੱਥੇ ਦੀ। ਆ ਕੁਛ ਨਹੀਂ ਦੇਣਾ ਇਹ ਮੈਡਲਾਂ ਮੂਡਲਾਂ ਨੇ। ਲੱਗ ਜਾ ਕਿਤੇ ਕੰਮ ਤੇ।
ਹਾਂ ਮੇਰਾ ਪੁੱਤ, ਚੱਲਿਆ ਕੰਮ ਤੇ?
ਹਾਂ, ਜਾਨਾ।
ਹਾਂ, ਉਹ ਰੋਟੀ ਪਾਈ ਪਈ ਸੀ ਤੇਰੀ ਅੰਦਰ ਪੁੱਤ, ਲੈ ਜੀਂ।
ਕੋਈ ਗੱਲ ਨਹੀਂ, ਲੈ ਜਾਨਾ।
ਹਾਂ, ਧਿਆਨ ਨਾਲ ਜਾਈਂ।
ਚੰਗਾ।
ਹਾਂ, ਆਥਣੇ ਟਾਈਮ ਨਾਲ ਆ ਜੀਂ ਫਿਰ ਘਰੇ।
ਆਹ ਘੈਂਟ ਆ ਨਾ ਓਏ। ਆਹ ਉਹੀ ਨਹੀਂ ਉਹ ਜਿਹੜਾ ਉਹ ਬਣਦਾ ਸੀ ਖਿਡਾਰੀ ਵੱਡਾ?
ਹਾਂ, ਉਹ ਤਾਂ ਉਹੀ ਲੱਗਦਾ।
ਇਹਨੂੰ ਆਉਣ ਦੇ, ਇਹਨੂੰ ਵੀ ਪੁੱਛਦੇ ਆ ਖਿਡਾਰੀ ਕਿਉਂ ਨਹੀਂ ਬਣਿਆ। ਓ ਰੁਕ, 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 ਕਿੱਧਰ?
ਹਾਂ ਵੀਰੇ।
ਕਿੱਧਰ ਚੱਲਿਆ?
ਕੰਮ ਤੇ ਆਂਦਾ ਸੀ ਵੀਰੇ ਯਾਰ।
ਉਹ ਤੂੰ ਤਾਂ ਕਹਿੰਦਾ ਸੀ ਮੈਂ ਕ੍ਰਿਕਟਰ ਬਣ ਜੂ, ਮੈਂ ਨਾਂ ਰੌਸ਼ਨ ਕਰ ਦੂੰ, ਮੈਂ ਜੇ ਕਰ ਦੂੰ ਪਿੰਡ ਦਾ, ਉਹ ਕਰ ਦੂੰ। ਕੀ ਹੋ ਗਿਆ, ਬਣਿਆ ਨਹੀਂ ਗਿਆ? ਬਸ ਇੱਥੇ ਹੀ ਖਤਮ ਹੋ ਗਿਆ? ਐਂ ਤਾਂ ਹਰੇਕ ਤੀਜਾ ਉੱਠਦਾ ਘਰਾਂ ਚੋਂ ਖਿਡਾਰੀ ਬਣਨ ਨੂੰ ਪਿਆ। ਸੌਖਾ ਹੀ ਆ ਖਿਡਾਰੀ ਬਣਨਾ ਯਾਰ?
ਘਰੇ ਮਜਬੂਰੀਆਂ ਨੇ ਵੀਰੇ ਯਾਰ।
ਉਹ ਮਜਬੂਰੀਆਂ ਨੇ, ਫਿਰ ਪਹਿਲਾਂ ਸੋਚੋ ਵੀ ਅਸੀਂ ਕੀ ਕਹਿ ਰਹੇ ਹਾਂ, ਕੀ ਬੋਲ ਰਹੇ ਹਾਂ। ਆ ਗਏ ਨਾ ਹੱਥਾਂ 'ਚ ਟਿਫਨ। ਚਲੋ ਚਲੋ, ਦਿਹਾੜੀ ਲਾ ਲਓ, ਕਿਤੇ ਦਿਹਾੜੀ ਵੀ ਨਾ ਮਿਲੇ ਤੁਹਾਨੂੰ ਆਥਣੇ। ਕੀ ਯਾਰ ਇਹਨਾਂ ਦਾ ਸਰਦਾ, ਉਹੀ ਫਿਰੀ ਜਾਣਗੇ, ਅਸੀਂ ਉਹ ਬਣ ਜਾਂਗੇ, ਆਹ ਬਣ ਜਾਂਗੇ। ਆਹ ਦੇਖ ਤੂੰ ਸੱਚੋ, ਆਪਾਂ ਆਹ ਦੇਖਦੇ ਸੀ। ਹਾਂ।
ਲੈ ਯਾਰ, ਆਪਾਂ ਨੂੰ ਐਵੇਂ ਨਹੀਂ ਪਤਾ ਹੋਣਾ ਤੇ ਠੇਕੇਦਾਰ ਕੌਣ ਹੈਗਾ। ਮੈਨੂੰ ਤਾਂ ਲੱਗਦਾ ਆਹੀ ਲੱਗਦਾ ਪੱਗ ਵਾਲਾ ਬਾਈ। ਚੱਲ ਗੱਲ ਕਰਕੇ ਦੇਖਦੇ ਆ ਕੀ ਕਹਿੰਦਾ।
ਪੇਮੈਂਟ ਹੋ ਜੂਗੀ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਵੀਰੇ।
ਪੇਮੈਂਟ ਹੋ ਜੂ, ਕੋਈ ਗੱਲ ਨਹੀਂ। ਹਾਂ ਵੀ।
ਹੋਰ ਵੀਰੇ, ਕੀ ਹਾਲ ਨੇ?
ਠੀਕ ਆ, ਵਧੀਆ।
ਉਹ ਵੀਰੇ, ਕੰਮ ਤੇ ਲੱਗਣਾ ਸੀਗਾ।
ਟਾਈਮ ਕਿੰਨਾ ਹੋ ਗਿਆ?
ਟਾਈਮ ਵੀਰੇ ਲੇਟ ਹੋ ਗਿਆ ਯਾਰ।
ਚੱਲ ਕੱਲ ਤੋਂ ਟਾਈਮ ਤੇ ਆ ਜੀਂ।
ਹਾਂਜੀ ਵੀਰੇ।
ਚੱਕ ਇੱਟਾਂ।
ਠੀਕ ਹੈ ਵੀਰੇ।
ਮਿਸਤਰੀ ਲਵੇ ਜਾਣਾ।
ਠੀਕ ਹੈ ਵੀਰੇ, ਇੱਕ ਮਿੰਟ ਵੀਰੇ, ਕੋਟ ਲਾਹ ਦਾਂ ਮੈਂ। ਵੀਰੇ, ਮਿਸਤਰੀ ਲਵੇ ਲੈ ਕੇ ਜਾਣੀ ਇੱਟਾਂ?
ਹਾਂ ਹਾਂ, ਮਿਸਤਰੀ ਲਵੇ। ਹੈਲੋ, ਹਾਂਜੀ ਹਾਂਜੀ, ਕੱਲ ਤੱਕ ਨਿਬੇੜਨਾ ਹੀ ਕੰਮ ਜੀ। ਠੀਕ ਹੈ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਕ ਬੰਦਾ।
ਗਰੀਬਾਂ ਦੇ ਕਾਹਦੇ ਸੁਪਨੇ।
ਚੱਲ ਚੱਲ, ਹਿੰਮਤ ਨਾਲ।
ਚੱਕਦਾ ਹੀ ਚੱਕਦਾ। ਵੀਰੇ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਲੱਗੇ ਨੂੰ?
ਬਾਈ, ਮੈਂ ਵੀ ਪਹਿਲਾਂ ਤੇਰੇ ਵਰਗਾ ਹੁੰਦਾ ਸੀ, ਗੋਰਾ ਚਿੱਟਾ।
ਅੱਛਾ ਬਾਈ।
ਇੱਥੇ ਕੰਮ ਕਰ ਕਰ ਹੀ ਕਾਲਾ ਹੋਇਆ ਗਾ।
ਚੱਲ ਕੋਈ ਗੱਲ ਨਹੀਂ ਵੀਰੇ। ਲਓ ਜੀ ਮਿਸਤਰੀ ਜੀ।
ਲਿਆਓ, ਲਿਆਓ ਜੀ, ਲਿਆਓ।
ਲਿਆਉਣਾ ਹੀ ਲਿਆਉਣਾ।
ਹਾਂ ਵੀ।
ਹਾਂਜੀ ਵੀਰੇ।
ਕੀ ਹੋ ਗਿਆ?
ਕੁਛ ਨਹੀਂ ਵੀਰੇ।
ਕੰਮ ਕਰਨਾ ਹੈ ਕਿ ਕੀ ਕਰਨਾ ਆ?
ਕਰਦੇ ਆ ਵੀਰੇ ਕੰਮ, ਕੋਈ ਗੱਲ ਨਹੀਂ।
ਚੱਕ ਇੱਟਾਂ। ਆ ਵੀ ਤਾਂ ਬੰਦਾ ਹੀ ਆ। ਪਤਾ ਨਹੀਂ ਕੀ ਹੋ ਗਿਆ ਬੰਦਿਆਂ।
ਓਏ ਤੜਕੇ ਦਾ ਖੇਡੀ ਜਾਂਦਾ ਯਾਰ, ਇਹਨੂੰ ਕੌਣ ਆਊਟ ਕਰੂ? ਸਾਡੀ ਵਾਰੀ ਵੀ ਨਹੀਂ ਆਉਂਦੀ ਯਾਰ। ਉਹ
ਇਹੋ ਜਿਹਾ ਕਿਹੜਾ ਬੈਟਸਮੈਨ ਆ ਇਹ ਜਿਹੜਾ ਆਊਟ ਹੀ ਨਹੀਂ ਹੋ ਰਿਹਾ? ਮੈਨੂੰ ਲੱਗਦਾ ਮੈਨੂੰ ਜਾਣਾ ਪਊ, ਛੁੱਟੀ ਮੰਗਦੇ ਆ ਠੇਕੇਦਾਰ ਤੋਂ।
ਹਾਂ।
ਬਾਈ, ਛੁੱਟੀ ਚਾਹੀਦੀ ਆ ਯਾਰ, ਸਰੀਰ ਬਹੁਤ ਔਖਾ ਯਾਰ।
ਕੀ ਹੋ ਗਿਆ? ਸਾਲਿਆ ਪਹਿਲੇ ਦਿਨ ਹੀ ਆਇਆ, ਪਹਿਲੇ ਦਿਨ ਹੀ ਛੁੱਟੀ।
ਉਹ ਬਾਈ ਯਾਰ, ਸਿਰ ਬਹੁਤ ਦੁਖਦਾ, ਬੁਖਾਰ ਚੜਿਆ ਪਿਆ।
ਗਾਹਾਂ ਕੀ ਬਣੂ ਤੇਰਾ?
ਕੱਲ ਨੂੰ ਆਉਂ ਵੀਰੇ, ਪੱਕਾ ਤੇਰੇ ਲਵੇ ਯਾਰ।
ਕੱਲ ਨੂੰ ਪੱਕਾ ਆਵੇਂਗਾ?
ਹਾਂ ਵੀਰੇ, ਜਮਾ ਪੱਕਾ।
ਜਵਾਨ ਕਰਕੇ ਜਾਈ।
ਜਮਾ ਜਵਾਨ ਆ ਬਾਈ ਤੇਰੇ।
ਚੱਲ ਵਗ ਜਾ ਅੱਜ ਫਿਰ। ਦਵਾਈ ਦਵੂਈ ਲੈ ਲੈ ਕਿਸੇ ਵਧੀਆ ਡਾਕਟਰ ਤੋਂ।
ਧੰਨਵਾਦ ਵੀਰੇ, ਧੰਨਵਾਦ। ਠੀਕ ਆ ਵੀਰੇ, ਧੰਨਵਾਦ ਤੇਰਾ।
ਹੈ ਓਏ, ਇਹ ਤਾਂ ਉਹੀ ਨਹੀਂ, ਇਹ ਤਾਂ ਸਾਨੂੰ ਕਹਿੰਦਾ ਬਿਮਾਰ ਆ। ਮੈਂ ਜਾਂਦਾ ਠੇਕੇਦਾਰ ਕੋਲ। ਠੇਕੇਦਾਰ ਜੀ, ਉਹ ਤਾਂ ਆਪਾਂ ਨੂੰ ਕਹਿੰਦਾ ਮੈਂ ਬਿਮਾਰ ਆ, ਤਾਂ ਉਹ ਖੇਡੀ ਜਾਂਦਾ ਯਾਰ।
ਹਾਂਜੀ ਮਿਸਤਰੀ ਜੀ। ਕਿਹੜਾ ਓਏ?
ਉਹ ਤੇ ਜਿਹੜਾ ਅੱਜ ਨਵਾਂ ਆਇਆ,
ਕਿੱਥੇ ਆ ਓਏ?
ਉਹ ਤੇ ਖੇਡ ਰਿਹਾ।
ਹਾਂ ਓਏ, ਇਹਦਾ ਸਾਲੇ ਦਾ ਮੈਨੂੰ ਪਹਿਲਾਂ ਹੀ ਪਤਾ ਸੀ, ਇਹ ਕੰਮ ਕਰਨ ਵਾਲਾ ਹੈ ਹੀ ਨਹੀਂ ਬੰਦਾ।
ਹੋਰ
ਚਲੋ ਕੋਈ ਨਹੀਂ ਮਿਸਤਰੀ ਜੀ, ਤੁਸੀਂ ਨਿਬੇੜੋ ਕੰਮ, ਬੰਦਾ ਆਪਾਂ ਹੋਰ ਦੇਖ ਲਾਂਗੇ ਕੱਲ ਨੂੰ ਕੋਈ।
ਦੇ ਦਈਏ ਜਵਾਬ ਇਹਨੂੰ।
ਜਵਾਬ ਦੇ ਦਾਂਗੇ ਬਸ ਇਹਨੂੰ, ਇਹਨੇ ਆਉਣਾ ਹੀ ਨਹੀਂ ਹੈਗਾ ਕੱਲ ਨੂੰ।
ਬਸ ਠੀਕ ਆ, ਠੀਕ ਆ, ਠੀਕ, ਬਸ ਠੀਕ ਆ, ਠੀਕ।
ਬਸ ਤੁਸੀਂ ਆਪਣਾ ਕੰਮ ਖਿੱਚੋ। ਠੀਕ ਹੈ ਜੀ।
ਚਲੋ ਮਿਸਤਰੀ ਜੀ, ਤੁਸੀਂ ਕੰਮ ਨਿਬੇੜੋ, ਮੈਂ ਉਹਨੂੰ ਜਵਾਬ ਦੇ ਕੇ ਆਉਣਾ ਬੰਦੇ ਨੂੰ।
ਠੀਕ ਹੈ ਜੀ। ਆਹ ਫਿਰਦਾ ਓਏ, ਮੈਂ ਪੁੱਛਦਾ ਕੀ ਕਹਿੰਦਾ ਇਹ। ਓ ਮੁੰਡਿਆ ਉਰੇ ਆ। ਨਾ ਤੂੰ ਤਾਂ ਕਹਿੰਦਾ ਸੀ ਮੈਂ ਬਿਮਾਰ ਆ,
ਸੌਰੀ ਜੀ, ਗਲਤੀ ਹੋ ਗਈ ਮੇਰੇ ਤੋਂ।
ਕਾਹਦੀ ਗਲਤੀ ਆ ਇਹ? ਮੁੜ ਕੇ ਮੇਰੇ ਕੰਮ ਤੇ ਆਉਣ ਦੀ ਲੋੜ ਨਹੀਂ, ਕੋਈ ਹੋਰ ਕੰਮ ਦੇਖ ਲਾ ਆਪਦਾ।
ਐ ਨਾ ਕਰੋ ਜੀ, ਸਾਡੇ ਘਰੇ ਕਮਾਉਣ ਵਾਲਾ।
ਨਾ ਨਾ ਨਾ, ਜਮੀ ਨਹੀਂ, ਮੇਰੇ ਕੰਮ ਤੇ ਆਉਣ ਦੀ ਲੋੜ ਨਹੀਂ ਅੱਜ ਤੋਂ ਬਾਅਦ ਤੈਨੂੰ।
ਗਲਤੀ ਹੋ ਗਈ ਜੀ, ਮਾਫ ਕਰ ਦਿਓ।
ਚਾਹੇ ਲੱਖ ਗਲਤੀ ਹੋ ਗਈ ਹੋਵੇ ਯਾਰ, ਮੈਨੂੰ ਝੂਠ ਬੋਲਣ ਵਾਲਾ ਬੰਦਾ ਜਮੀ ਨਹੀਂ ਪਸੰਦ।
ਸਾਡੇ ਘਰੇ ਹੈ ਨਹੀਂ, ਐ ਨਾ ਕਰੋ ਜੀ, ਗਲਤੀ ਹੋ ਗਈ, ਮਾਫ।
ਨਾ ਨਾ, ਬਸ ਮੇਰੇ ਕੰਮ ਤੇ ਆਉਣ ਦੀ ਲੋੜ ਨਹੀਂ, ਠੀਕ ਆ? ਕੱਲ ਤੋਂ ਨਾ ਹੀ ਮੇਰੇ ਕੰਮ ਤੇ।
ਓਏ ਹਾਂ ਵੀ ਪੁੱਤਰਾ, ਬੜੀ ਛੇਤੀ ਆ ਗਿਆ ਕੰਮ ਤੋਂ, ਕੀ ਹੋ ਗਿਆ? ਕੀ ਗੱਲ ਹੋ ਗਈ?
ਬਾਪੂ, ਹਟਾ ਤਾ ਮੈਨੂੰ ਉਹਨਾਂ ਨੇ ਕੰਮ।
ਕਿਉਂ ਕੰਮ ਤੋਂ ਕਿਉਂ ਹਟਾਤਾ?
ਮੈਂ ਝੂਠ ਬੋਲ ਕੇ ਛੁੱਟੀ ਲੈ ਕੇ ਕ੍ਰਿਕਟ ਖੇਡਣ ਵਗ ਗਿਆ ਸੀ।
ਮੈਨੂੰ ਪਹਿਲਾਂ ਹੀ ਪਤਾ ਸੀ ਤੂੰ ਕਿੱਥੋਂ ਕੰਮ ਕਰ ਲੇਗਾ। ਪਹਿਲਾਂ ਜੰਮਦਾ ਉਹਦੀ ਮਾਂ ਨੂੰ ਖਾ ਗਿਆ, ਫਿਰ ਤੂੰ ਮੇਰਾ ਐਕਸੀਡੈਂਟ ਹੋ ਗਿਆ, ਲੱਤ ਟੁੱਟ ਗਈ ਮੇਰੀ। ਤੂੰ ਦੇਖ ਲੈ ਘਰ ਕਣੀ ਦੇਖ ਲੈ ਹੁਣ।
ਮੇਰਾ ਬਾਪੂ ਨਹੀਂ ਲੱਗਦਾ ਜੀ ਯਾਰ ਇਹਨਾਂ 'ਚ ਤੇ ਕੰਮਾਂ 'ਚ ਨਹੀਂ ਲੱਗਦਾ।
ਉਹ ਜੀ ਲਾਉਣਾ ਪੈਂਦਾ, ਲਾਉਣਾ ਪੈਂਦਾ, ਸਾਰੀ ਦੁਨੀਆ ਹੀ ਕੰਮ ਕਰਦੀ, ਤੂੰ ਕੀ ਵੱਖਰਾ ਕੰਮ ਤੇ ਲਾਏਗਾ? ਹੁਣ ਖੇਡਾਂ 'ਚ ਤੂੰ ਆ ਸਾਰਾ ਘਰ ਖਵਾਉਣਾਗਾ? ਨਹੀਂ, ਆਪਾਂ ਖੇਡਾਂ ਦੇ ਉਹ ਹੈਗੇ ਜੋਗੇ। ਇਹ ਤਾਂ ਤੂੰ ਹੀ ਮਰ ਜਾ, ਤੇਰੀ ਮਾਂ ਤੋਂ ਚੰਗਾ ਤਾਂ।
ਚੰਗਾ ਬਾਪੂ ਯਾਰ, ਤੂੰ ਵੀ।
ਹੁਣ ਆ ਲੈ ਲੈ ਜੇ ਕਰਕੇ ਤਾਂ ਹੁਣ ਲੈ ਲੈ ਪੇਪੇ ਜੇ। ਘਰੇ ਖਾਣ ਨੂੰ ਆਟਾ ਨਹੀਂ ਹੈਗਾ ਗਾ।
ਆ ਗਏ ਨਾ ਹੱਥਾਂ 'ਚ ਟਿਫਨ। ਚਲੋ ਚਲੋ, ਦਿਹਾੜੀ ਲਾ ਲਓ, ਕਿਤੇ ਦਿਹਾੜੀ ਵੀ ਨਾ ਮਿਲੇ ਤੁਹਾਨੂੰ ਹੱਥ ਨੇ।
ਇਹ ਤਾਂ ਤੂੰ ਹੀ ਮਰ ਜਾ, ਤੇਰੀ ਮਾਂ ਤੋਂ ਚੰਗਾ ਤਾਂ।
ਕਿ ਕਿੱਦਾਂ ਦੇ ਹਾਲ ਤੂੰ ਬਣਾਏ ਰੱਬਾ, ਸਾਥ ਛੱਡ ਗਏ ਸਾਰੇ ਮੇਰੇ ਜਿੰਨੇ ਸੀ ਕਰੀਬੀ। ਪਹਿਲਾ ਵੈਰੀ ਬਣ ਗਿਆ ਜ਼ਮਾਨਾ, ਦੂਜੀ ਬਣ ਗਈ ਗਰੀਬੀ। ਟੁੱਟੀ ਚੱਪਲ ਪਾਟੇ ਕੁੜਤੇ, ਚੋਂਦੀ ਛੱਤ ਕਿਉਂ ਦਿੱਤੇ ਰੱਬਾ ਸਭ ਸਾਡੇ ਹੀ ਨਸੀਬੀ। ਜੋ ਸ਼ੌਂਕ ਨੂੰ ਦਿਲ ਵਿੱਚ ਰੱਖ ਕੇ ਵੱਡਾ ਹੋਇਆ, ਕਿਉਂ ਉਹਦਾ ਹੀ ਦਿਲ ਤੂੰ ਤੋੜ ਦਿੱਤਾ। ਆਹ ਦੇਖ ਗਰੀਬੀਏ ਤੈਨੇ ਨੀ ਇੱਕ ਹੋਰ ਮਾਪਿਆਂ ਦਾ ਪੁੱਤ ਵਿਛੋੜ ਦਿੱਤਾ, ਇੱਕ ਹੋਰ ਮਾਪਿਆਂ ਦਾ ਪੁੱਤ ਵਿਛੋੜ ਦਿੱਤਾ।